Punjab Kesari ਪਿਛਲੇ 60 ਸਾਲਾਂ ਤੋਂ ਤੁਹਾਡੀ ਜਾਣਕਾਰੀ ਦਾ ਪਹਿਲਾ ਸਰੋਤ। ਹੁਣ ਡਿਜੀਟਲ ਤੋਂ ਲੈ ਕੇ ਪ੍ਰਿੰਟ, ਹਰ ਮੀਡੀਆ ਦੇ ਵਿੱਚ ਸਿਰਫ ਤੇ ਸਿਰਫ ਇੱਕੋ ਨਾਮ, ਪੰਜਾਬ ਕੇਸਰੀ। ਇਸ ਨੂੰ 60 ਸਾਲ ਪੂਰੇ ਹੋਣ ਦੇ ਉੱਤੇ ਅਮਨਦੀਪ ਗਰੁੱਪ ਆਫ ਹਸਪੀਟਲਸ ਦੇ ਵੱਲੋਂ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ। ਅਮਨਦੀਪ ਹਸਪੀਟਲ, ਜੀਟੀ ਰੋਡ, ਅੰਮ੍ਰਿਤਸਰ। ਹਰ ਤਰ੍ਹਾਂ ਦਾ ਇਲਾਜ ਇੱਥੇ ਕੀਤਾ ਜਾਂਦਾ ਹੈ ਔਰ ਇਹਨਾਂ ਦੇ ਕੋਲ ਹਰ ਤਰੀਕੇ ਦੀ ਸੁਵਿਧਾ ਹੈ। ਅਮਨਦੀਪ ਗਰੁੱਪ ਆਫ ਹਸਪੀਟਲਸ 1990 ਤੋਂ ਤੁਹਾਡੀ ਸੇਵਾ ਦੇ ਵਿੱਚ। ਵਧੇਰੇ ਜਾਣਕਾਰੀ ਦੇ ਲਈ ਤੁਸੀਂ ਕਾਲ ਕਰ ਸਕਦੇ ਹੋ 7527000036, ਯਾਨੀ 75270 00036। Amandeep hospital, GT road, Amritsar. Punjab Kesari ਪਿਛਲੇ 60 ਸਾਲਾਂ ਤੋਂ ਤੁਹਾਡੀ ਜਾਣਕਾਰੀ ਦਾ ਪਹਿਲਾ ਸਰੋਤ। ਹੁਣ ਡਿਜੀਟਲ ਤੋਂ ਲੈ ਕੇ ਪ੍ਰਿੰਟ, ਹਰ ਮੀਡੀਆ ਦੇ ਵਿੱਚ ਸਿਰਫ ਤੇ ਸਿਰਫ ਇੱਕੋ ਨਾਮ, ਪੰਜਾਬ ਕੇਸਰੀ। ਇਸ ਨੂੰ 60 ਸਾਲ ਪੂਰੇ ਹੋਣ ਦੇ ਉੱਤੇ ਅਮਨਦੀਪ ਗਰੁੱਪ ਆਫ ਹਸਪੀਟਲਸ ਦੇ ਵੱਲੋਂ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ। ਅਮਨਦੀਪ ਹਸਪੀਟਲ, ਜੀਟੀ ਰੋਡ, ਅੰਮ੍ਰਿਤਸਰ। ਹਰ ਤਰ੍ਹਾਂ ਦਾ ਇਲਾਜ ਇੱਥੇ ਕੀਤਾ ਜਾਂਦਾ ਹੈ ਔਰ ਇਹਨਾਂ ਦੇ ਕੋਲ ਹਰ ਤਰੀਕੇ ਦੀ ਸੁਵਿਧਾ ਹੈ। ਅਮਨਦੀਪ ਗਰੁੱਪ ਆਫ ਹਸਪੀਟਲਸ 1990 ਤੋਂ ਤੁਹਾਡੀ ਸੇਵਾ ਦੇ ਵਿੱਚ। ਵਧੇਰੇ ਜਾਣਕਾਰੀ ਦੇ ਲਈ ਤੁਸੀਂ ਕਾਲ ਕਰ ਸਕਦੇ ਹੋ 7527000036, ਯਾਨੀ 75270 00036। Amandeep hospital, GT road, Amritsar. Punjab Kesari ਪਿਛਲੇ 60 ਸਾਲਾਂ ਤੋਂ ਤੁਹਾਡੀ ਜਾਣਕਾਰੀ ਦਾ ਪਹਿਲਾ ਸਰੋਤ। ਹੁਣ ਡਿਜੀਟਲ ਤੋਂ ਲੈ ਕੇ ਪ੍ਰਿੰਟ, ਹਰ ਮੀਡੀਆ ਦੇ ਵਿੱਚ ਸਿਰਫ ਤੇ ਸਿਰਫ ਇੱਕੋ ਨਾਮ, ਪੰਜਾਬ ਕੇਸਰੀ। ਇਸ ਨੂੰ 60 ਸਾਲ ਪੂਰੇ ਹੋਣ ਦੇ ਉੱਤੇ ਅਮਨਦੀਪ ਗਰੁੱਪ ਆਫ ਹਸਪੀਟਲਸ ਦੇ ਵੱਲੋਂ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ। ਅਮਨਦੀਪ ਹਸਪੀਟਲ, ਜੀਟੀ ਰੋਡ, ਅੰਮ੍ਰਿਤਸਰ। ਹਰ ਤਰ੍ਹਾਂ ਦਾ ਇਲਾਜ ਇੱਥੇ ਕੀਤਾ ਜਾਂਦਾ ਹੈ ਔਰ ਇਹਨਾਂ ਦੇ ਕੋਲ ਹਰ ਤਰੀਕੇ ਦੀ ਸੁਵਿਧਾ ਹੈ। ਅਮਨਦੀਪ ਗਰੁੱਪ ਆਫ ਹਸਪੀਟਲਸ 1990 ਤੋਂ ਤੁਹਾਡੀ ਸੇਵਾ ਦੇ ਵਿੱਚ। ਵਧੇਰੇ ਜਾਣਕਾਰੀ ਦੇ ਲਈ ਤੁਸੀਂ ਕਾਲ ਕਰ ਸਕਦੇ ਹੋ 7527000036, ਯਾਨੀ 75270 00036। Amandeep hospital, GT road, Amritsar. Punjab Kesari ਪਿਛਲੇ 60 ਸਾਲਾਂ ਤੋਂ ਤੁਹਾਡੀ ਜਾਣਕਾਰੀ ਦਾ ਪਹਿਲਾ ਸਰੋਤ। ਹੁਣ ਡਿਜੀਟਲ ਤੋਂ ਲੈ ਕੇ ਪ੍ਰਿੰਟ, ਹਰ ਮੀਡੀਆ ਦੇ ਵਿੱਚ ਸਿਰਫ ਤੇ ਸਿਰਫ ਇੱਕੋ ਨਾਮ, ਪੰਜਾਬ ਕੇਸਰੀ। ਇਸ ਨੂੰ 60 ਸਾਲ ਪੂਰੇ ਹੋਣ ਦੇ ਉੱਤੇ ਅਮਨਦੀਪ ਗਰੁੱਪ ਆਫ ਹਸਪੀਟਲਸ ਦੇ ਵੱਲੋਂ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ। ਅਮਨਦੀਪ ਹਸਪੀਟਲ, ਜੀਟੀ ਰੋਡ, ਅੰਮ੍ਰਿਤਸਰ। ਹਰ ਤਰ੍ਹਾਂ ਦਾ ਇਲਾਜ ਇੱਥੇ ਕੀਤਾ ਜਾਂਦਾ ਹੈ ਔਰ ਇਹਨਾਂ ਦੇ ਕੋਲ ਹਰ ਤਰੀਕੇ ਦੀ ਸੁਵਿਧਾ ਹੈ। ਅਮਨਦੀਪ ਗਰੁੱਪ ਆਫ ਹਸਪੀਟਲਸ 1990 ਤੋਂ ਤੁਹਾਡੀ ਸੇਵਾ ਦੇ ਵਿੱਚ। ਵਧੇਰੇ ਜਾਣਕਾਰੀ ਦੇ ਲਈ ਤੁਸੀਂ ਕਾਲ ਕਰ ਸਕਦੇ ਹੋ 7527000036, ਯਾਨੀ 75270 00036। Amandeep hospital, GT road, Amritsar. Punjab Kesari ਪਿਛਲੇ 60 ਸਾਲਾਂ ਤੋਂ ਤੁਹਾਡੀ ਜਾਣਕਾਰੀ ਦਾ ਪਹਿਲਾ ਸਰੋਤ। ਹੁਣ ਡਿਜੀਟਲ ਤੋਂ ਲੈ ਕੇ ਪ੍ਰਿੰਟ, ਹਰ ਮੀਡੀਆ ਦੇ ਵਿੱਚ ਸਿਰਫ ਤੇ ਸਿਰਫ ਇੱਕੋ ਨਾਮ, ਪੰਜਾਬ ਕੇਸਰੀ। ਇਸ ਨੂੰ 60 ਸਾਲ ਪੂਰੇ ਹੋਣ ਦੇ ਉੱਤੇ ਅਮਨਦੀਪ ਗਰੁੱਪ ਆਫ ਹਸਪੀਟਲਸ ਦੇ ਵੱਲੋਂ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ। ਅਮਨਦੀਪ ਹਸਪੀਟਲ, ਜੀਟੀ ਰੋਡ, ਅੰਮ੍ਰਿਤਸਰ। ਹਰ ਤਰ੍ਹਾਂ ਦਾ ਇਲਾਜ ਇੱਥੇ ਕੀਤਾ ਜਾਂਦਾ ਹੈ ਔਰ ਇਹਨਾਂ ਦੇ ਕੋਲ ਹਰ ਤਰੀਕੇ ਦੀ ਸੁਵਿਧਾ ਹੈ। ਅਮਨਦੀਪ ਗਰੁੱਪ ਆਫ ਹਸਪੀਟਲਸ 1990 ਤੋਂ ਤੁਹਾਡੀ ਸੇਵਾ ਦੇ ਵਿੱਚ। ਵਧੇਰੇ ਜਾਣਕਾਰੀ ਦੇ ਲਈ ਤੁਸੀਂ ਕਾਲ ਕਰ ਸਕਦੇ ਹੋ 7527000036, ਯਾਨੀ 75270 00036। Amandeep hospital, GT road, Amritsar.